ਖੱਟੜਾ, ਉੱਥੇ ਸਾਡੇ ਵੀਰ ਅਮਰਜੀਤ ਸਿੰਘ ਜੀ ਢੀਂਡਸਾ ਹੈ, ਲੱਖਾ ਢੀਂਡਸਾ ਹੈ। ਲਓ ਖੇਡ ਮੈਦਾਨ ਦੇ ਵਿੱਚ ਸ਼ੌਂਸਪੁਰੀਆ ਦੱਲੀ ਖੁਸ਼ੀ ਨਾਲ ਟੱਕਰ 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 ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ
ਦੁੱਗਾਂ ਵਾਲਾ ਜੱਟ ਬੱਲੀਏ, ਆਹ ਖੇਡਦਾ ਫੁੱਲ ਦਲੇਰੀ ਨਾਲ ਦੁੱਗਾਂ ਵਾਲਾ ਜੱਟ ਬੱਲੀਏ। ਇਹ ਸ਼ਬਦ ਕਹਿੰਦੇ ਮੱਖਣ ਅਲੀ ਨੇ ਲਿਖਿਆ ਹੈ, ਗੱਲ ਟਿਕਾਣੇ ਲਾਈ ਹੈ। ਉਹਦੇ ਕੱਪ ਲਈ ਗੁਰਵਿੰਦਰ ਸੰਧੂ ਸ਼ੀਸ਼ੂ ਵੱਲੋਂ ਵਧਾਈਆਂ ਦੇ ਰਹੇ ਹੈ। ਪੰਜ ਅਕਤੂਬਰ ਫਿਲਾਡੈਲਫੀਆ ਦੇ ਵੱਡੇ ਕਬੱਡੀ ਕੱਪ ਦੀ ਹੈ। ਲਖਵੀਰ ਕਾਕੇ ਘੜਾਣੀ ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਹੋਣਗੇ। ਆਹ ਦੁੱਗਾਂ ਵਾਲਾ ਖੁਸ਼ੀ ਰੋਕਣ ਦਾ ਯਤਨ ਕਰਦਾ ਹੈ, ਜ਼ੋਰ ਲੱਗਿਆ ਹੋਇਆ ਦੋਨੋਂ ਖਿਡਾਰੀਆਂ ਦੇ ਦਰਮਿਆਨ। ਬਾਗ ਦੁੱਗਾਂ ਵਾਲਿਆ, ਬਾਗ ਦੁੱਗਾਂ ਵਾਲਿਆ, ਬਾਗ ਦੁੱਗਾਂ ਵਾਲਿਆ, ਪਰ ਦੱਲੀ ਵੀ ਸਿਰੇ ਦਾ, ਸਿਰੇ ਦਾ ਨਵਾਂ ਮੁੰਡਾ, ਆਹ ਨਵਾਂ ਮੁੰਡਾ, ਨਵਾਂ ਮੁੰਡਾ। ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ।
ਸਰਜੀਤ ਬਾਈ, ਜਿਹਨੇ ਦੁੱਲੇ ਦੀਆਂ ਕਬੱਡੀਆਂ ਦੇ ਪੈਸੇ ਲਾਏ।
ਸਾਡੇ ਇੰਦਰਜੀਤ, ਸਾਡੇ ਵੀਰ ਅਮਰਜੀਤ ਢੀਂਡਸੇ ਨੇ ਵੀ ਹਰ ਇੱਕ ਜੱਫੇ ਤੇ ਜਿਹੜਾ ਸੌ ਸੌ ਡਾਲਰ ਐਲਾਨ ਕੀਤਾ ਹੋਇਆ ਹੈ। ਅਮਰਜੀਤ ਢੀਂਡਸਾ ਤੇ ਲਖਵੀਰ ਢੀਂਡਸਾ, ਉਹਨਾਂ ਵੀਰਾਂ ਦਾ ਧੰਨਵਾਦ ਹੈ ਜਿਨ੍ਹਾਂ ਵੱਲੋਂ ਸੌ ਸੌ ਡਾਲਰ ਹੈ। ਉਧਰ ਭੰਗੂ ਸਾਹਿਬ ਉਹਨਾਂ ਵੱਲੋਂ ਦੋ ਦੋ ਸੌ ਡਾਲਰ। ਇਹ ਹੈ ਦੀਪਕ ਕਾਸ਼ੀਪੁਰੀਆ। ਆ ਦੁੱਗਾਂ ਵਾਲਾ ਖੁਸ਼ੀ ਐ ਰੋਕਣ ਦਾ ਯਤਨ ਕਰਦਾ ਹੈ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆ ਭੂਤਰਿਆ ਸਾਹਨ ਸਿੰਘਾਂ ਤੋਂ ਫੜ ਕੇ ਜਦ ਲੋਹਾ ਕੱਢਦਾ ਲੋਹੇ ਨੂੰ। ਆ ਬੱਲੇ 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 ਬਾਈ, ਤਾੜੀਆਂ ਜ਼ੋਰਦਾਰ, ਤਾੜੀਆਂ ਜ਼ੋਰਦਾਰ ਮਾਰ ਦਿਓ।
ਇੰਦਰਜੀਤ ਕਲਸੀਆਂ ਦੇ ਦੋ ਜੱਫਿਆਂ ਦੇ ਲਈ।